ਨਸ਼ੇ ਦੀ ਓਵਰਡੋਜ਼ 'ਚ ਹੈਗਾ ਸੀ, ਉਹਨੂੰ ਪਤਾ ਹੀ ਨਹੀਂ ਜੀ ਮੈਂ ਵਹੀਕਲ ਟਰਾਲੀ ਤੇ ਬੈਠਿਆ ਕਿ ਨਹੀਂ ਬੈਠਿਆ। ਉਹਨੇ ਉੱਤੇ ਆ ਕੇ ਸਿੱਧਾ ਚੜਾ ਦਿੱਤਾ ਜੀ। ਉਹਨਾਂ ਨੇ ਚਾਂਚਕ ਸਿੱਧੀ ਆ ਕੇ ਚੜਾ ਦਿੱਤਾ। ਮੂੰਹ ਤੇ ਕਾਫੀ ਸੱਟਾਂ ਆਈਆਂ ਨੇ ਜੀ, ਹੱਥ ਪੈਰਾਂ ਮਤਲਬ ਕਿ ਕਾਫੀ ਸੱਟਾਂ ਆਈਆਂ।
ਟੋਟਲ ਜਦੋਂ ਐਕਸੀਡੈਂਟ ਹੋਇਆ ਸੀਗਾ, ਅਸੀਂ ਤਾਂ ਗਏ, ਸਾਨੂੰ ਤਾਂ ਐਂ ਲੱਗਾ ਵੀ ਆਪਣਾ ਕੰਮ ਹੋ ਗਿਆ। ਰੱਜਿਆ ਹੋਇਆ ਬੰਦਾ ਬਹੁਤ ਜ਼ਿਆਦਾ, ਉਹਨੇ ਡਰੱਗਸ ਪਤਾ ਨਹੀਂ ਕੀ ਲਈ ਹੋਈ ਹੈ, ਉਹਦੇ ਕੋਲ ਬੋਲਿਆ ਨਹੀਂ ਜਾ ਰਿਹਾ। ਉਹਦਾ ਡੋਪ ਟੈਸਟ ਜ਼ਰੂਰ ਕੀਤਾ ਜਾਵੇ, ਮੇਰੀ ਇਹ ਬੇਨਤੀ। ਇੰਨਾ ਤੇਜ਼ ਵੱਜਿਆ ਨਾ ਬੰਦਾ, ਇੰਨਾ ਨਸ਼ੇ ਨਾਲ ਰੱਜਿਆ ਹੋਇਆ ਬੰਦੇ ਨੂੰ ਹੋਸ਼ ਹੀ ਨਹੀਂ।
ਸਾਰੀ ਗਲਤੀ ਟਰੈਕਟਰ ਵਾਲੇ ਦੀ ਹੈ। ਚੋਰੀ ਦਾ ਮਾਲ ਚੱਲਿਆ ਹੈ, ਸਰਕਾਰੀ ਕਣਕ ਚੱਲੀ ਹੈ, ਕਿੱਥੇ ਚੱਲੀ ਹੈ, ਕੌਣ ਭੇਜਦਾ ਪਿਆ, ਇਹ ਵੇਖੋ। ਮਗਰੋਂ ਇਹਨੇ ਟਰੈਕਟਰ ਵਾਲੇ ਨੇ ਮਾਰੀ ਬਲੈਰੋ ਦੇ ਵਿੱਚ। ਉਧਰ ਵੇਖੋ, ਚੋਰੀ ਦੀ ਕਣਕ ਹੈ ਜਾਂ ਕਾਹਦੀ ਕਣਕ ਹੈ, ਸਰਕਾਰ ਕਿਹਨੂੰ ਭੇਜਦੀ ਪਈ ਹੈ, ਕਿਹਨੂੰ ਨਹੀਂ।
ਨੁਕਸਾਨ ਤਾਂ ਵਾਧੂ ਹੋ ਜਾਣਾ ਉੱਥੇ, ਦੇਖੋ ਜਾ ਕੇ ਤੁਸੀਂ, ਬਹੁਤ ਵੱਡਾ ਕਾਂਡ ਹੋਇਆ।
ਬੰਦਾ ਫੜਿਆ ਗਿਆ ਜੀ।
ਆਈ ਕਿਹੜੇ ਪਾਸੋਂ ਸੀ? ਆਈ ਕਿਹੜੇ ਪਾਸੋਂ ਸੀ ਗੱਡੀ?
ਇਹ ਅਬੋਹਰ ਰੋਡ ਤੋਂ ਆ ਰਹੀ ਸੀ ਸਰ।
ਠੀਕ ਹੈ।
ਹਾਂਜੀ।
ਤੇ ਇੱਥੇ ਐਕਸੀਡੈਂਟ ਹੋਇਆ ਕਿਵੇਂ ਹੈ?
ਐਕਸੀਡੈਂਟ ਉਹ ਬਸ ਨਸ਼ੇ ਦੀ ਓਵਰਡੋਜ਼ 'ਚ ਹੈਗਾ ਸੀ, ਉਹਨੂੰ ਪਤਾ ਹੀ ਨਹੀਂ ਜੀ ਮੈਂ ਵਹੀਕਲ ਟਰਾਲੀ ਤੇ ਬੈਠਿਆ ਕਿ ਨਹੀਂ ਬੈਠਿਆ। ਉਹਨੇ ਉੱਤੇ ਆ ਕੇ ਸਿੱਧਾ ਚੜਾ ਦਿੱਤਾ ਜੀ। ਮੈਂ ਉਹਨੇ ਸਿਵਲ ਹਸਪਤਾਲ ਚਾਚਾ ਜੀ ਨੂੰ ਵੀ ਐਡਮਿਟ ਕਰਾ ਕੇ ਆਇਆ ਜੀ, ਉਹਨਾਂ ਨੂੰ ਵੀ ਪਿੱਛੇ ਉਹ ਕਹਿੰਦੇ ਵੀ ਮੈਨੂੰ ਪਤਾ ਹੀ ਨਹੀਂ, ਉਹਨਾਂ ਨੇ ਚਾਂਚਕ ਸਿੱਧੀ ਆ ਕੇ ਚੜਾਤੀ ਜੀ।
ਕਿੰਨੇ ਕ ਵਹੀਕਲ ਆਏ ਆ ਥੱਲੇ?
ਹਾਂਜੀ, ਚਾਰ ਪੰਜ ਵਹੀਕਲ ਆਏ ਨੇ ਜੀ ਥੱਲੇ। ਸਾਡੇ ਚਾਚਾ ਜੀ ਨੂੰ ਜੀ ਮੂੰਹ ਤੇ ਕਾਫੀ ਸੱਟਾਂ ਆਈਆਂ ਨੇ ਜੀ, ਹੱਥ ਪੈਰਾਂ ਮਤਲਬ ਕਿ ਕਾਫੀ ਸੱਟਾਂ ਆਈ ਹੈ। ਟੋਟਲ ਚਾਰ ਵਿਅਕਤੀ ਘਾਇਲ ਨੇ।
ਕੁਛ ਨਹੀਂ ਪਤਾ ਭਾਜੀ, ਅਸੀਂ ਤਾਂ ਨਾ ਤੁਸੀਂ ਸੋਚੋਗੇ ਜਦੋਂ ਬੰਦੇ ਦਾ ਇੱਕਦਮ ਪਿੱਛੋਂ ਆ ਕੇ ਵੱਜੀ ਹੋਵੇ, ਅਸੀਂ ਤਾਂ ਘੱਟੋ ਘੱਟ ਮਤਲਬ ਅਸੀਂ ਬੌਂਦਲੇ ਹੋਏ ਸੀਗੇ। ਅਸੀਂ ਬਾਹਰ ਨਿਕਲੇ ਆ, ਸਾਨੂੰ ਟਰਸਟ ਹੋਇਆ ਕਿ ਸਾਨੂੰ ਕੁਛ ਨਹੀਂ ਹੋਇਆ। ਨਹੀਂ ਤਾਂ ਜਦੋਂ ਐਕਸੀਡੈਂਟ ਹੋਇਆ ਸੀਗਾ, ਅਸੀਂ ਤਾਂ ਗਏ ਜੀ। ਸਾਨੂੰ ਤਾਂ ਐਂ ਲੱਗਾ ਵੀ ਆਪਣਾ ਕੰਮ ਹੋ ਗਿਆ, ਲਾਸਟ ਮੂਵਮੈਂਟ ਹੈਗੇ। ਪਰ ਉਹ ਤਾਂ ਸ਼ੁਕਰ ਹੈ, ਧੰਨਵਾਦ ਰੱਬ ਦਾ ਤੇ ਬਲੈਰੋ ਦਾ ਵੀ ਨਿੱਗਰ ਲੋਹਾ ਤੇ ਅਸੀਂ ਬਚ ਗਏ। ਨਹੀਂ ਤਾਂ ਜਿੰਨੀ ਕੁ ਤੇਜ਼ ਉਹਨੇ ਮਾਰਿਆ ਨਾ ਜੀ, ਰੱਜਿਆ ਹੋਇਆ ਬੰਦਾ ਬਹੁਤ ਜ਼ਿਆਦਾ, ਉਹਨੇ ਡਰੱਗਸ ਪਤਾ ਨਹੀਂ ਕੀ ਲਈ ਹੋਈ ਹੈ, ਉਹਨੂੰ ਉਹਦੇ ਕੋਲ ਬੋਲਿਆ ਨਹੀਂ ਜਾ ਰਿਹਾ। ਉਹਦਾ ਡੋਪ ਟੈਸਟ ਜ਼ਰੂਰ ਕੀਤਾ ਜਾਵੇ, ਮੇਰੀ ਇਹ ਬੇਨਤੀ ਹੈ ਕਿ ਆਪਾਂ ਨੂੰ ਤੁਸੀਂ ਦੱਸੋ, ਮੈਂ ਖੁਦ ਉਹਦੇ ਚੋਂ ਐ ਨਿਕਲਿਆ ਵੀ ਜਿਵੇਂ ਮੈਂ ਸਹੀ ਸਲਾਮਤ ਫਿਰਦਾ, ਮੈਨੂੰ ਕੀ ਪਤਾ ਹੋਊਗਾ। ਮੈਨੂੰ ਇੰਨਾ ਪਤਾ। ਹਾਂਜੀ, ਮੈਂ ਡਰਾਈਵ ਕਰ ਰਿਹਾ ਸੀ। ਅੱਛਾ, ਮੈਂ ਡਰਾਈਵ ਕਰ ਰਿਹਾ ਇੱਕ ਨਾਰਮਲ ਸਪੀਡ ਤੇ, ਪਿੱਛੋਂ ਟਰੈਕਟਰ ਆਇਆ ਬਹੁਤ ਜ਼ਿਆਦਾ ਸਪੀਡ ਤੇ, ਸਾਡੀ ਗੱਡੀ ਅਚਾਨਕ ਡਬਲ ਸਪੀਡ ਤੇ ਹੋ ਗਈ ਵੀ ਇੰਨਾ ਤੇਜ਼ ਵੱਜਿਆ ਨਾ। ਔਰ ਜਦੋਂ ਮੈਂ ਉਹਦੇ ਚ ਹਿਲ ਜੁਲ ਰਿਹਾ ਸੀ ਨਾ, ਤੇ ਮੈਂ ਟਰੈਕਟਰ ਦੇਖਿਆ ਔਰ ਉਹਦੀ ਸਪੀਡ ਦੇਖ ਕੇ ਮੇਰਾ ਦਿਮਾਗ ਖਰਾਬ ਹੋ ਗਿਆ, ਇੰਨੀ ਜ਼ਿਆਦਾ ਸਪੀਡ ਔਰ ਬੰਦਾ ਇੰਨਾ ਨਸ਼ੇ ਨਾਲ ਰੱਜਿਆ ਹੋਇਆ, ਬੰਦੇ ਨੂੰ ਹੋਸ਼ ਹੀ ਨਹੀਂ। ਏਦਾਂ ਦੇ ਬੰਦਿਆਂ ਨੂੰ ਪਤਾ ਨਹੀਂ ਸਿਸਟਮ ਨੂੰ ਚਾਹੀਦਾ ਏਦਾਂ ਦੇ ਬੰਦਿਆਂ ਦਾ ਡਰਾਈਵਿੰਗ ਲਾਇਸੈਂਸ ਕੈਂਸਲ ਕਰੇ, ਏਦਾਂ ਦਾ ਬੰਦਾ ਕਿਤੇ ਡਰਾਈਵ ਹੀ ਨਾ ਕਰੇ।
ਭਾਈ ਆਂਦਾ ਭਾਈ ਆਰਾਮ ਨਾਲ, ਅਸੀਂ ਉੱਤੇ ਚੁਬਾਰੇ ਤੇ ਖੜੇ ਆ। ਪਿੱਛੋਂ ਟਰੈਕਟਰ ਇੰਨਾ ਕਾ ਤੇਜ਼ ਹੈਗਾ ਸੀ, ਮੈਂ ਕਹਿੰਦਾ ਲੈ ਰੱਬ ਦਾ ਨਾਮ। ਉਹਨੇ ਬਾਊ ਜੀ ਬਲੈਰੋ ਤੇ ਠੋਕੀ ਤੇ ਬਲੈਰੋ ਵਾਲਾ ਵਿਚਾਰਾ ਕੀ ਕਰੇ, ਬਲੈਰੋ ਵਾਲਾ ਕਹਿੰਦਾ ਟੱਕ ਲੈ ਗਿਆ। ਉਹਨੇ ਤਾਂ ਵਿਚਾਰੇ ਨੂੰ ਆਪ ਦੀ ਜਾਨ ਬਚਾਣੀ ਸੀ, ਗੱਡੀ ਤਾਂ ਉੱਥੇ ਹੀ ਬੰਦ ਹੋ ਗਈ ਨਾਲ ਦੀ ਨਾਲ। ਸਾਰੀ ਗਲਤੀ ਟਰੈਕਟਰ ਵਾਲੇ ਦੀ ਹੈ ਤੇ ਇਸ ਵਾਸਤੇ ਹੈਗੀ ਹੈ, ਚੋਰੀ ਦਾ ਮਾਲ ਚੱਲਿਆ ਹੈ, ਸਰਕਾਰੀ ਕਣਕ ਚੱਲੀ ਹੈ, ਕਿੱਥੇ ਚੱਲੀ ਹੈ, ਕੌਣ ਭੇਜਦਾ ਪਿਆ, ਇਹ ਵੇਖੋ, ਉੱਥੇ ਚੱਲ ਕੇ ਵੇਖੋ।
ਇੱਥੇ ਵੀਡੀਓ ਨਾ ਬਣਾਓ, ਉੱਥੇ ਵੀਡੀਓ ਬਣਾਓ।
ਨਹੀਂ ਇਹ
ਹਾਂਜੀ, ਮਗਰੋਂ ਇਹਨੇ ਟਰੈਕਟਰ ਵਾਲੇ ਨੇ ਮਾਰੀ ਬਲੈਰੋ ਦੇ ਵਿੱਚ। ਬਲੈਰੋ ਵਾਲੇ ਦੀ ਕੋਈ ਗਲਤੀ ਨਹੀਂ, ਬਲੈਰੋ ਵਾਲਾ
ਬਲੈਰੋ ਚ ਕਿੰਨੇ ਸੀਗੇ?
ਬਲੈਰੋ, ਹਾਂਜੀ।
ਬਲੈਰੋ ਚ ਕਿੰਨੇ ਜਣੇ ਸੀਗੇ?
ਇੱਕ ਮੈਂ ਸੀ, ਇੱਕ ਰਮਨ ਨਰੂਲਾ ਮੇਰਾ।
ਅਸੀਂ ਉੱਤੋਂ ਵੇਖਦੇ ਪਏ ਆ ਚੁਬਾਰੇ ਤੇ ਖੜੇ।
ਅੱਛਾ।
ਬਲੋਰੇ ਵਾਲੇ ਦੀ ਕੋਈ ਗਲਤੀ ਨਹੀਂ, ਉਹ ਆਪਦਾ ਸੇਫ ਆਂਦਾ ਆਰਾਮ ਨਾਲ ਆਂਦਾ ਪਿਆ।
ਹੁਣ ਕਿੰਨੇ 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 ਵਹੀਕਲ ਹੋਰ ਨੁਕਸਾਨੇ ਗਏ ਨੇ?
ਉਹ ਜੀ ਇੱਥੇ ਘੱਟੋ ਘੱਟ ਤਿੰਨ ਚਾਰ ਵਹੀਕਲ ਹੈਗੇ ਨੇ, ਪੰਜ ਛੇ ਬੰਦੇ ਹੈਗੇ ਨੇ ਤੇ ਉਹਨਾਂ ਦਾ ਹਾਲੀ ਪਤਾ ਨਹੀਂ ਹੈਗਾ ਵੀ ਉਹ ਬੰਦੇ ਕਿਵੇਂ ਹੈਗੇ ਨੇ, ਕਿਵੇਂ ਨਹੀਂ ਹੈਗੇ। ਗੱਡੀਆਂ 'ਚ ਪਾ ਪਾ ਕੇ ਇੱਕ ਵਾਰੀ ਸਿਵਲ ਹਸਪਤਾਲ 'ਚ ਲੈ ਗਏ ਆ। ਤੇ ਉਧਰ ਵੇਖੋ, ਚੋਰੀ ਦੀ ਕਣਕ ਹੈ ਜਾਂ ਕਾਹਦੀ ਕਣਕ ਹੈ, ਸਰਕਾਰ ਕਿਹਨੂੰ ਵੇਚਦੀ ਪਈ ਹੈ, ਕਿਹਨੂੰ ਨਹੀਂ। ਉਹ ਥੱਲੇ ਕਣਕ ਹੈ, ਉੱਤੇ ਲੱਕੜ ਹੈ, ਤਰਪਾਲ ਪਾਇਆ ਤਾਂ ਉਹ ਠੋਕ ਕੇ ਗਿਆ ਵੀ ਮੈਂ ਨਿਕਲ ਜਾਵਾਂ।
ਡਰਾਈਵਰ ਕਿੱਥੇ? ਡਰਾਈਵਰ ਕਿੱਥੇ ਜੀ?
ਡਰਾਈਵਰ ਨੂੰ ਲੈ ਗਈ ਹੁਣ ਪੁਲਿਸ, ਉਹਨੂੰ ਫੜ ਕੇ ਲਿਆਏ ਆ।
ਡਰਾਈਵਰ ਨੂੰ ਪੁਲਿਸ ਲੈ ਗਈ।
ਪੰਜ ਛੇ ਬੰਦੇ ਮੁੰਡੇ ਨਾਲ ਗਏ ਸੀ, ਤਾਂ ਫੜ ਕੇ ਲਿਆਏ ਆ ਤੇ ਰੱਜਿਆ ਹੋਇਆ ਉਹ।
ਪਤਾ ਹੀ ਨਹੀਂ ਲੱਗਿਆ।
ਤੁਸੀਂ ਕਿੰਦੇ ਤੇ ਗਏ ਸੀਗੇ?
ਅਸੀਂ ਬਾਈਕ ਤੇ ਹੈਗੇ ਸੀ।
ਠੀਕ ਹੈ।
ਤੁਸੀਂ ਜਾ ਰਹੇ ਸੀਗੇ ਸੜਕ ਤੇ?
ਖੜੇ ਸੀ ਅਸੀਂ ਉੱਥੇ।
ਅੱਛਾ।
ਉਹ ਗੰਨਮ ਗੱਡੀ ਆਈ ਇੱਕ ਬਲੇਰੋ, ਉਹਦੇ ਮਗਰ ਹੈਗੀ ਸੀ ਟਰੈਕਟਰ ਟਰਾਲੀ, ਉਹਨੇ ਟਰੈਕਟਰ ਟਰਾਲੀ ਨੂੰ ਉਹਨੂੰ ਠੋਕ ਕੇ ਉਹ ਸਾਡੇ ਸਿੱਧੀ ਬਸ।
ਕਿੰਨੇ ਜਣੇ ਫੱਟੜ ਹੋਏ ਨੇ ਜੀ ਅਭੀ?
ਚਾਰ ਜਣੇ।
ਅੱਛਾ, ਦੋ ਤੁਸੀਂ ਸੀਗੇ, ਇਕੱਠੇ ਸੀਗੇ ਤੁਸੀਂ?
ਨਹੀਂ, ਉਹ ਅਸੀਂ ਤਿੰਨ ਜਣੇ ਇਕੱਠੇ ਸੀ, ਇੱਕ ਜਣਾ ਅੱਡੇ ਹੈਗਾ ਸੀ।
ਤੇ ਨੁਕਸਾਨ ਹੋਇਆ ਵਹੀਕਲਾਂ ਦਾ ਜੀ, ਮੋਟਰਸਾਈਕਲ?
ਨੁਕਸਾਨ ਤਾਂ ਵਾਧੂ ਹੋ ਜਾਣਾ ਉੱਥੇ, ਦੇਖੋ ਜਾ ਕੇ ਤੁਸੀਂ।
ਨਹੀਂ, ਤੁਹਾਡੇ ਮੋਟਰਸਾਈਕਲ ਦਾ ਨੁਕਸਾਨ ਹੋਇਆ?
ਹਾਂ, ਹੋਇਆ ਜੀ, ਮੇਰੇ ਹੱਥ ਤੇ ਲੱਗੀ, ਪੇਟ ਤੇ ਲੱਗੀ।
ਠੀਕ ਹੈ।
ਕਮਰ ਤੇ ਲੱਗੀ।
ਨਹੀਂ, ਬਲੈਰੋ ਉੱਤੇ ਚੜ੍ਹ ਗਈ ਸੀਗੀ ਤੁਹਾਡੇ?
ਨਹੀਂ, ਉੱਤੋਂ ਗਈ ਹੈ ਨਾ, ਸਾਨੂੰ ਗੰਨਮ ਥੱਲੇ ਦਬਤਾ ਉਹਨੇ।
ਅੱਛਾ, ਤੁਹਾਡੇ ਉੱਤੋਂ ਲੰਘ ਗਈ।
ਬਲੈਰੋ ਤੁਹਾਡੇ ਉੱਤੋਂ ਲੰਘ ਗਈ?
ਬਹੁਤ ਬੁਰੀ ਤਰ੍ਹਾਂ ਪਹਿਲੇ ਠੁੱਕੀ ਹੈ ਸਾਡੇ ਠੇਕੇ ਤੋਂ ਬੰਦੇ ਬਚ ਕੇ ਮਰ ਜਾਣਾ, ਬਹੁਤ ਵੱਡਾ ਕਾਂਡ ਹੋਇਆ।
ਅਸੀਂ ਪੀਸੀਆਰ ਤੇ ਡਿਊਟੀ ਸੀ ਬਾਜ਼ਾਰ ਦੇ ਵਿੱਚ।
ਠੀਕ ਹੈ।
ਸਾਨੂੰ ਇਹ ਪਤਾ ਲੱਗਿਆ ਵੀ ਕਿਤੇ ਐਕਸੀਡੈਂਟ ਹੋ ਗਿਆ ਅਮਰੀਕਾ ਰੋਡ ਤੇ, ਤੇ ਸਾਡੇ ਆਉਣ ਤੋਂ ਪਹਿਲਾਂ ਹੀ ਯਾਨੀ ਕਿ ਉਹ ਜਿਹੜੇ ਜਿਹਨੂੰ ਸੱਟਾਂ ਲੱਗੀਆਂ ਸੀ ਉਹ ਹਸਪਤਾਲ ਲੈ ਗਏ ਆ, ਤੇ ਜਿਹੜਾ ਟਰੈਕਟਰ ਆ ਉਹ ਇੱਥੇ ਖੜਾ ਵਾ। ਉਹਨੂੰ ਹਾਂ ਕਹਿੰਦੇ ਸੱਟਾਂ ਲੱਗੀਆਂ ਵੀ ਜਿਹੜੇ ਵੀ ਐਕਟਿਵਾ ਵਾਲੇ ਸੀਗੇ, ਉਹਨਾਂ ਦੇ ਸੱਟਾਂ ਲੱਗੀਆਂ। ਅਸੀਂ ਉਹਨਾਂ ਜਿਹੜਾ ਟਰੈਕਟਰ ਆ ਇਹਨੂੰ ਕਬਜ਼ੇ 'ਚ ਲੈ ਕੇ ਆਪਣੇ ਥਾਣੇ ਲੈ ਕੇ ਜਾਵਾਂਗੇ।
ਹੁਣ ਮੌਕੇ ਤੇ ਆ, ਵੇਖਦੇ ਹਾਂ ਕੀ ਕਾਨੂੰਨ ਮੁਤਾਬਕ।
ਨਹੀਂ, ਕੀ ਸੂਚਨਾ ਕੀ ਮਿਲਿਆ ਜੀ? ਸੂਚਨਾ
ਐਕਸੀਡੈਂਟ ਦੀ ਜੋ ਤੁਹਾਨੂੰ ਮਿਲੀ ਉਹ ਸਾਨੂੰ ਮਿਲ ਗਈ।
ਨਹੀਂ, ਕਿਹਦਾ ਕਿਹਦਾ ਹੋਇਆ ਜੀ?
ਹੁਣ ਇਹ ਤਾਂ ਪਤਾ ਲੱਗੂਗਾ ਜਦੋਂ ਬਿਆਨ ਲਿਖਾਂਗੇ।
ਨਹੀਂ, ਕਹਿੰਦੇ ਨੇ ਕੋਈ ਚੋਰੀ ਆਪਣੇ ਕਣਕ ਵੀ ਫੜੀ ਹੈ ਜੀ।
ਉਹ ਤਾਂ ਹੁਣ ਟਰੈਕਟਰ ਵੇਖਦੇ, ਤਫਤੀਸ਼ ਕਰਾਂਗੇ।
ਅੱਛਾ, ਨਹੀਂ, ਕੀ ਕੀ ਸੂਚਨਾ ਕੀ ਸੀ ਕਿ ਤੁਹਾਡੇ ਕੋਲ?
ਐਕਸੀਡੈਂਟ ਦੀ।
ਕਿਸ ਚੀਜ਼ ਦੀ?
ਆ ਟਰੈਕਟਰ ਤੇ ਪਿਕਅਪ ਦੀ।
ਅੱਛਾ, ਤੇ ਹੁਣ ਕਿਸੇ ਨੂੰ ਅਰੈਸਟ ਕੀਤਾ ਜੀ ਇਹਦੇ ਚ?
ਨਹੀਂ, ਅਜੇ ਤਾਂ ਕਾਰਵਾਈ ਕਰਾਂਗੇ, ਬਿਆਨ ਲਿਖਾਵਾਂਗੇ, ਫਿਰ ਦੇਖਦੇ ਹਾਂ।
ਅੱਛਾ।
ਸਰ, ਘਾਇਲ ਕਿੰਨੇ ਵਿਅਕਤੀ ਨੇ?
ਚਾਰ।
ਪਤਾ ਕਿੱਥੋਂ ਦੇ, ਲੋਕਲ ਨੇ ਜਾਂ ਪਿੰਡਾਂ ਪੁੰਡਾਂ ਦੇ?
ਨਹੀਂ, ਅਜੇ ਤਾਂ ਹਸਪੀਟਲ ਰੁਕਾ ਹੈਗਾ, ਪੂਰਾ ਐਡਰੈਸ ਪਤਾ ਲੱਗ।